ਦੀ ਦਾਣਾ ਮੰਡੀ ਵਿਖੇ ਦੇਸ਼ ਦੇ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾਉਣ ਲਈ ਕਰਵਾਏ ਜਾ ਰਹੇ ਜ਼ਿਲ੍ਹਾ ਪੱਧਰੀ ਸਮਾਰੋਹ ਮੌਕੇ ਇਕੱਤਰਿਤ ਹੋਏ ਹਾਂ। ਅੱਜ ਦੇ ਸ਼ੁਭ ਦਿਹਾੜੇ ਤੇ ਪਹੁੰਚੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਕ ਮੈਂਬਰ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ, ਜੁਡੀਸ਼ੀਅਲ ਖੜੇ ਹੋਣਾ ਹੈ। ਇਸ ਤੋਂ ਬਾਅਦ ਮੁੱਖ ਮਹਿਮਾਨ ਜੀ ਅੱਜ ਦੀ ਸ਼ਾਨਦਾਰ ਪਰੇਡ ਦਾ ਨਿਰੀਖਣ ਕਰਨਗੇ, ਜਿਸ ਲਈ ਪਰੇਡ ਕਮਾਂਡਰ ਡੀਐਸਪੀ ਸਰਦਾਰ ਰਮਨਦੀਪ ਸਿੰਘ ਮੁੱਖ ਮਹਿਮਾਨ ਜੀ ਨੂੰ ਸੱਦਾ ਦੇਣ ਲਈ ਮੰਚ ਵੱਲ ਤਸ਼ਰੀਫ ਲਿਆਉਣਗੇ। ਇਸ ਤੋਂ ਬਾਅਦ ਮੁੱਖ ਮਹਿਮਾਨ ਜੀ ਪਰੇਡ ਦਾ ਨਿਰੀਖਣ ਕਰਨ ਜਾਣਗੇ। ਉਹਨਾਂ ਨੂੰ MOGA ਜ਼ਿਲ੍ਹਾ ਦੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਅੱਜ ਦੀ ਇਸ ਸ਼ਾਨਦਾਰ ਪਰੇਡ ਦੇ ਨਿਰੀਖਣ ਲਈ ਸਾਡੇ ਮਾਣਯੋਗ ਮੁੱਖ ਮਹਿਮਾਨ ਜੀ ਨੂੰ ਸੱਦਾ ਦੇਣ ਲਈ ਮੰਚ ਵੱਲ ਤਸ਼ਰੀਫ ਲਿਆ ਰਹੇ ਹਨ ਪਰੇਡ ਕਮਾਂਡਰ ਡੀਐਸਪੀ ਰਮਨਦੀਪ ਸਿੰਘ।
ਪਰੇਡ ਦਾ ਨਿਰੀਖਣ ਕਰਨ ਜਾ ਰਹੇ ਹਨ ਮਾਣਯੋਗ ਮੁੱਖ ਮਹਿਮਾਨ ਜੀ। ਉਹਨਾਂ ਦਾ ਸਾਥ ਦੇ ਰਹੇ ਹਨ ਡਿਪਟੀ ਕਮਿਸ਼ਨਰ ਸ੍ਰੀ ਸਾਗਰ ਸੇਤੀਆ ਆਈਏਐਸ ਅਤੇ ਐਸਐਸਪੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਅਤੇ ਪਰੇਡ ਕਮਾਂਡਰ ਡੀਐਸਪੀ ਰਮਨਦੀਪ ਸਿੰਘ। ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਜੋਤ ਸਿੰਘ ਬੈਂਸ, ਮਾਨਯੋਗ ਕੈਬਨਿਟ ਮੰਤਰੀ ਸਕੂਲ ਸਿੱਖਿਆ ਤਕਨੀਕੀ। ਹਰਜੋਤ ਸਿੰਘ ਬੈਂਸ ਦੇ ਜੀਵਨ ਦੇ ਸਫ਼ਰ ਦੀ ਸ਼ੁਰੂਆਤ ਮਨੁੱਖਤਾ ਦੀ ਭਲਾਈ, ਨੇਕੀ ਅਤੇ ਮਾਨਵਤਾ ਦੀ ਸੇਵਾ ਨਾਲ ਹੋਈ। ਉਹਨਾਂ ਕੁਝ ਸਮਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵਕਾਲਤ ਵੀ ਕੀਤੀ। ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਮੁੱਢਲੀ ਸਿੱਖਿਆ ਲੁਧਿਆਣਾ ਤੋਂ ਹਾਸਲ ਕੀਤੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਮੰਤਰੀ ਮੰਡਲ ਵਿੱਚ ਸੇਵਾਵਾਂ ਦੇ ਰਹੇ ਸਰਦਾਰ ਹਰਜੋਤ ਸਿੰਘ ਬੈਂਸ ਸੂਬੇ ਦੀ ਤਰੱਕੀ ਤੇ ਖੁਸ਼ਹਾਲੀ ਦਾ ਰਾਹ ਦਸੇਰਾ ਹਨ। ਧਰਤੀ ਨਾਲ ਜੁੜੇ ਅਤੇ ਲੋਕ ਹਿੱਤ ਨੂੰ ਤਰਜੀਹ ਦੇਣ ਵਾਲੇ। ਪੰਜਾਬੀ ਯੂਨੀਵਰਸਿਟੀ ਤੋਂ ਲਾ ਗ੍ਰੈਜੂਏਟ ਇਸ ਨੌਜਵਾਨ ਨੇ ਲੰਡਨ ਸਕੂਲ ਆਫ ਇਕਨੋਮਿਕਸ ਤੇ ਪੋਲੀਟੀਕਲ ਸਾਇੰਸ ਤੋਂ ਅੰਤਰਰਾਸ਼ਟਰੀ ਮਨੁੱਖੀ ਅਧਿਕਾਰਾਂ ਸੰਬੰਧੀ ਸਿੱਖਿਆ ਪ੍ਰਾਪਤ ਕੀਤੀ।
ਪਿਆਰੇ ਪੰਜਾਬ ਵਾਸੀਓ, ਅੱਜ ਦੇਸ਼ ਦੇ ਉਨਾਸੀਵੇਂ ਆਜ਼ਾਦੀ ਦਿਹਾੜੇ ਮਨਾ ਰਹੇ ਹਾਂ ਅਤੇ ਇਸ ਸ਼ੁਭ ਅਵਸਰ ਮੌਕੇ ਸਮੁੱਚੇ ਪੰਜਾਬ ਵਾਸੀਆਂ, ਖਾਸ ਤੌਰ ਉੱਤੇ ਮੋਗੇ ਜ਼ਿਲ੍ਹੇ ਦੇ ਵਾਸੀਆਂ ਨੂੰ ਹਾਰਦਿਕ ਵਧਾਈ ਦਿੰਦਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸ਼ਹੀਦ ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਸ਼ਹੀਦ ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ ਜੀ, ਦੀਵਾਨ ਸਿੰਘ ਕਾਲੇ ਪਾਣੀ ਜੀ ਅਤੇ ਹੋਰ ਗਦਰੀ ਬਾਬੇ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਨੂੰ ਮਾਣ ਹੈ ਕਿ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ। ਸੂਬੇ ਦੇ ਲੋਕਾਂ ਵੱਲੋਂ ਦਿੱਤਾ ਅਥਾਹ ਪਿਆਰ ਸਦਕਾ ਮੁੱਖ ਮੰਤਰੀ ਬਣੇ ਸਰਦਾਰ ਭਗਵੰਤ ਸਿੰਘ ਮਾਨ ਨੇ ਜਿੱਥੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਚੁੱਕੀ, ਉੱਥੇ ਹੀ ਇਹ ਫੈਸਲਾ ਕੀਤਾ ਕਿ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਸਰਦਾਰ ਭਗਤ ਸਿੰਘ ਅਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਤਸਵੀਰਾਂ ਲਾਈਆਂ ਜਾਣਗੀਆਂ। ਮੋਹਾਲੀ ਕੌਮਾਂਤਰੀ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਉੱਤੇ ਰੱਖਿਆ ਗਿਆ ਅਤੇ ਇੱਥੇ ਸ਼ਹੀਦ ਆਜ਼ਮ ਦਾ ਤੀਹ ਫੁੱਟ ਉੱਚਾ ਬੁੱਤ ਵੀ ਸਥਾਪਿਤ ਕੀਤਾ ਗਿਆ ਹੈ। ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਅਤੇ ਲੋਕਾਂ ਨੂੰ ਸਰਕਾਰੀ ਸਕੀਮਾਂ ਦਾ ਵੱਧ ਤੋਂ ਵੱਧ ਲਾਹਾ ਦੇਣ ਲਈ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੇ ਬਹੁਤ ਸਾਰੇ ਲੋਕਤਾਂਤਰਿਕ ਫੈਸਲੇ ਕੀਤੇ ਹਨ। ਸਿੱਖਿਆ ਕ੍ਰਾਂਤੀ, ਆਮ ਆਦਮੀ ਕਲੀਨਿਕਾਂ ਦਾ ਵਿਸਥਾਰ, ਨਵੀਆਂ ਐਂਬੂਲੈਂਸਾਂ, ਮੁਫਤ ਬਿਜਲੀ, ਈਜ਼ੀ ਰਜਿਸਟਰੀ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਪੰਜਾਬ ਦੇ ਸਾਰੇ ਪਿਛੜੇ ਸਾਰੇ ਪਿੰਡਾਂ ਦੇ ਛੱਪੜਾਂ ਦੀ ਸਫਾਈ, ਟੇਲਾਂ ਤੱਕ ਨਹਿਰੀ ਪਾਣੀ ਪੁੱਜਦਾ ਕੀਤਾ, ਯੁੱਧ ਨਸ਼ਿਆਂ ਵਿਰੁੱਧ, ਭ੍ਰਿਸ਼ਟਾਚਾਰ ਵਿਰੁੱਧ ਜੰਗ, ਪੇਂਡੂ ਖੇਡ ਮੈਦਾਨਾਂ ਦੀ ਉਸਾਰੀ, ਖਿਡਾਰੀਆਂ ਨੂੰ ਨੌਕਰੀ ਤੇ ਵੱਡੇ ਖੇਡ ਮੁਕਾਬਲਿਆਂ ਤੋਂ ਪਹਿਲਾਂ ਤਿਆਰੀ ਪੱਟਾ ਦੇ ਭੱਤਾ ਦੇਣਾ, ਸਾਰਿਆਂ ਦੇ ਲਈ ਦਸ ਲੱਖ ਦੀ ਸਿਹਤ ਬੀਮਾ ਅਤੇ ਸਨਅਤਾਂ ਦੇ ਵਿਕਾਸ ਲਈ ਉਦਯੋਗਪਤੀਆਂ ਦੀ ਕਮੇਟੀਆਂ ਦਾ ਗਠਨ ਆਦਿ ਅਜਿਹੇ ਫੈਸਲੇ ਹਨ ਜਿਨ੍ਹਾਂ ਨਾਲ ਪੰਜਾਬ ਦੀ ਤਰੱਕੀ ਨੂੰ ਨਵੀਂ ਇਬਾਰਤ ਲਿਖ ਰਿਹਾ ਹੈ। ਮੈਨੂੰ ਇਹ ਦੱਸਦਿਆਂ ਮਾਣ ਮਹਿਸੂਸ ਹੋ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਅਧੀਨ ਸਾਰੇ ਵਿਭਾਗਾਂ ਨੇ ਤਰੱਕੀ ਦੇ ਨਵੇਂ ਅਧਿਆਏ ਲਿਖੇ ਹਨ। ਪਰ ਮੈਂ ਇੱਥੇ ਸਿਰਫ਼ ਉਹਨਾਂ ਗੱਲਾਂ ਤੇ ਪ੍ਰਾਪਤੀਆਂ ਦਾ ਜ਼ਿਕਰ ਕਰੂੰਗਾ ਜਿਨ੍ਹਾਂ ਨੇ ਸਾਡੀ ਜ਼ਿੰਦਗੀ ਤੇ ਰੋਜ਼ਮਰਰਾ ਦੇ ਜੀਵਨ ਵਿੱਚ ਸਕਾਰਾਤਮਕ ਤਬਦੀਲੀਆਂ ਲਿਆਂਦੀਆਂ ਹਨ। ਸਾਡੀ ਸਰਕਾਰ ਨੇ ਸੱਤਾ ਸੰਭਾਲਣ ਤੋਂ ਪਹਿਲਾਂ ਪੰਜਾਬ ਵਾਸੀਆਂ ਨਾਲ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ, ਜਿਸ ਤਹਿਤ ਸਰਕਾਰ ਵੱਲੋਂ ਦੋ ਸੌ ਹੋਰ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਮੋਗੇ ਜ਼ਿਲ੍ਹੇ ਵਿੱਚ ਅਠਾਈ ਆਮ ਆਦਮੀ ਕਲੀਨਿਕ ਤੇ ਤੋਂ ਰੋਜ਼ਾਨਾ ਸੈਂਕੜੇ ਲੋਕ ਸਿਹਤ ਸੇਵਾਵਾਂ ਹਾਸਲ ਕਰ ਰਹੇ ਹਨ। ਆਉਣ ਵਾਲੇ ਦਿਨਾਂ ਵਿੱਚ ਜ਼ਿਲ੍ਹੇ ਵਿੱਚ ਪੰਜ ਹੋਰ ਆਮ ਆਦਮੀ ਕਲੀਨਿਕ ਖੋਲ੍ਹੇ ਜਾਣਗੇ। ਸੂਬੇ ਭਰ ਵਿੱਚ ਆਮ ਆਦਮੀ ਕਲੀਨਿਕਾਂ ਵਿੱਚੋਂ ਹੁਣ ਤੱਕ ਤਿੰਨ ਪੁਆਇੰਟ ਉਣੱਤਰ ਕਰੋੜ ਮਰੀਜ਼ਾਂ ਨੇ ਲਗਭਗ ਸੋਲਾਂ ਸੌ ਪੰਜਾਹ ਕਰੋੜ ਰੁਪਏ ਦਾ ਇਲਾਜ ਮੁਫਤ ਕਰਵਾਇਆ ਹੈ। ਪੰਜਾਬ ਦੇ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਵਿੱਚ WhatsApp chatbot ਦੀ ਸੇਵਾ ਦੀ ਸ਼ੁਰੂਆਤ ਵੀ ਕੀਤੀ ਗਈ ਹੈ। ਹੁਣ ਪੰਜਾਬੀਆਂ ਨੂੰ ਟੈਸਟ ਰਿਪੋਰਟ, ਡਾਕਟਰ ਅਤੇ ਅਪਾਇੰਟਮੈਂਟ ਅਤੇ ਹੋਰ ਲੋੜੀਂਦੀ ਸਿਹਤ ਸੰਬੰਧੀ ਜਾਣਕਾਰੀ ਘਰ ਬੈਠੇ ਸਿਰਫ ਇੱਕ ਮੈਸੇਜ ਉੱਤੇ ਮਿਲ ਜਾਵੇਗੀ। ਮਾਨ ਸਰਕਾਰ ਵੱਲੋਂ ਪੰਜਾਬ ਵਾਸੀਆਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਹੈਲਥ ਕਾਰਡ ਬਣਾ ਕੇ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਤੱਕ ਦਾ ਕੈਸ਼ਲੈਸ ਇਲਾਜ ਪ੍ਰਦਾਨ ਕੀਤਾ ਜਾਵੇਗਾ। ਇਹ ਸਕੀਮ ਦੋ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਵੇਗੀ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਰਾਜ ਵਿੱਚ ਪਚਵੰਜਾ ਨਸ਼ਾ ਮੁਕਤੀ ਕੇਂਦਰ ਅਤੇ ਪੰਜ ਸੌ ਅੜਤਾਲੀ ਨਸ਼ਾ ਮੁਕਤੀ ਦਵਾਈ ਕੇਂਦਰਾਂ ਵਿੱਚੋਂ ਨਸ਼ੇ ਤੋਂ ਪੀੜਿਤ ਮਰੀਜ਼ਾਂ ਦੇ ਮੁਫਤ ਇਲਾਜ ਕੀਤਾ ਜਾ ਰਿਹਾ ਹੈ। ਪਿਛਲੀਆਂ ਸਰਕਾਰਾਂ ਨੇ ਨਸ਼ਿਆਂ ਦੇ ਰੋਕਥਾਮ ਲਈ ਕੋਈ ਠੋਸ ਕਦਮ ਨਹੀਂ ਚੁੱਕੇ, ਪਰ ਸਾਡੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ, ਜਿਸ ਤਹਿਤ ਪੱਚੀ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਕਰਕੇ ਇੱਕ ਹਜ਼ਾਰ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਹੈ। ਨਸ਼ਾ ਸਮਗਲਰਾਂ ਦੇ ਘਰ ਢਾਹ ਕੇ ਸਿੱਧ ਸਿੱਧ ਕਰ ਦਿੱਤਾ ਕਿ ਪੰਜਾਬ ਵਿੱਚ ਨਸ਼ਾ ਫੈਲਾਉਣ ਵਾਲਿਆਂ ਲਈ ਕੋਈ ਥਾਂ ਨਹੀਂ ਹੈ। ਇਸ ਦੇ ਨਾਲ ਹੀ ਸਰਹੱਦ ਪਾਰੋਂ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਮਿਸਾਲੀ ਪਹਿਲ ਕਦਮੀ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ
ਨੂੰ ਸਲਾਮੀ ਦੇਣਗੀਆਂ। ਡੀਐਸਪੀ ਸ਼੍ਰੀ ਰਮਨਦੀਪ ਸਿੰਘ ਦੋ ਹਜ਼ਾਰ ਸਤਾਰਾਂ ਬੈਚ ਦੇ ਪੀਪੀਐਸ ਅਧਿਕਾਰੀ ਹਨ। ਉਹਨਾਂ ਵੱਲੋਂ ਓਲੰਪਿਕ ਖੇਡਾਂ ਦੋ ਹਜ਼ਾਰ ਸੋਲਾਂ ਵਿੱਚ ਭਾਰਤੀ ਹਾਕੀ ਟੀਮ ਵਿੱਚ ਪ੍ਰਤੀਨਿਧਤਾ ਦਿਖਾਈ। ਭਾਰਤੀ ਹਾਕੀ ਟੀਮ ਵੱਲੋਂ ਕਾਮਨਵੈਲਥ ਖੇਡਾਂ ਦੋ ਹਜ਼ਾਰ ਚੌਦਾਂ ਵਿੱਚ। ਦੂਜੀ ਟੁਕੜੀ ਵੀ ਪੰਜਾਬ ਪੁਲਿਸ ਦੀ ਹੈ,
ਭਾਜੀ, ਮਾੜਾ ਕੈਮਰਾ ਬੈਕ ਕਰ ਲਓ, ਕੈਮਰਾ ਬੈਕ ਰੱਖਿਓ ਜੀ ਥੋੜਾ ਜਿਹਾ। ਬ੍ਰਦਰ, ਥੋੜਾ ਬੈਕ ਰੱਖਿਓ।
ਜਿਸ ਦੀ ਅਗਵਾਈ ਪਲਟੂਨ ਕਮਾਂਡਰ
ਆਪੇ ਸੁਣ ਪਿੱਛੇ ਹੋ ਜੀ, ਲਾਈਨ ਤੇ ਹੋਣਾ ਇਹਨਾਂ ਨੇ ਇਸੇ ਲਾਈਨ।
ਐਸਆਈ ਸੰਦੀਪ ਕੌਰ ਕਰ ਰਹੇ ਹਨ।
ਦੂਜੀ ਟੁਕੜੀ ਪੰਜਾਬ ਪੁਲਿਸ ਦੀ ਐਸਆਈ ਸੰਦੀਪ ਕੌਰ।
ਪਿੱਛੇ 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 ਪਿੱਛੇ।
ਤੀਜੀ ਟੁਕੜੀ ਪੰਜਾਬ ਹੋਮ ਗਾਰਡਸ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਐਸਆਈ ਗੁਰਦੇਵ ਸਿੰਘ ਕਰ ਰਹੇ ਹਨ। ਚੌਥੀ ਟੁਕੜੀ ਡੀਐਮ ਕਾਲਜ MOGA ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਤੁਸ਼ਾਰ ਵਰਮਾ ਕਰ ਰਹੇ ਹਨ। ਇਸੇ ਤਰ੍ਹਾਂ ਮੰਚ ਦੇ ਅੱਗੇ ਤੋਂ ਗੁਜ਼ਰਦੀਆਂ ਹੋਈਆਂ ਵੱਖ-ਵੱਖ ਟੁਕੜੀਆਂ। ਪੰਜਵੀਂ ਟੁਕੜੀ ਸੈਕਰਡ ਹਾਰਟ ਸਕੂਲ MOGA ਦੀ ਹੈ, ਜਿਸ ਦੀ ਅਗਵਾਈ ਏਕਮਵੀਰ ਕੌਰ ਸੰਧੂ ਕਰ ਰਹੇ ਹਨ।
ਨੰਬਰ ਚਾਰ ਪਲਟੂਨ।
ਛੇਵੀਂ ਟੁਕੜੀ M D A S senior secondary school MOGA ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਗੁਰਪ੍ਰੇਮ ਸਿੰਘ ਕਰ ਰਹੇ ਹਨ। ਸੱਤਵੀਂ ਟੁਕੜੀ ਸ਼੍ਰੀ ਹੇਮਕੁੰਟ ਸਾਹਿਬ ਸੀਨੀਅਰ ਸੈਕੰਡਰੀ ਫਤਿਹਗੜ੍ਹ ਪੰਜਤੂਰ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਸਿਮਰਜੀਤ ਕੌਰ ਕਰ ਰਹੇ ਹਨ। ਇਸੇ ਤਰ੍ਹਾਂ ਅੱਠਵੀਂ ਟੁਕੜੀ ਹੇਮਕੁੰਟ ਸੀਨੀਅਰ ਸੈਕੰਡਰੀ ਸਕੂਲ, ਨੌਵੀਂ ਟੁਕੜੀ ਸੈਕਰਡ ਹਾਰਟ ਸਕੂਲ MOGA ਦੀ ਹੈ। ਵੱਖ-ਵੱਖ ਪਰੇਡ ਟੁਕੜੀਆਂ ਮੰਚ ਦੇ ਸਾਹਮਣੇ ਤੋਂ ਗੁਜ਼ਰਦੀਆਂ ਹੋਈਆਂ ਕੌਮੀ ਝੰਡੇ ਨੂੰ ਸਲਾਮੀ ਦਿੰਦੀਆਂ ਹੋਈਆਂ। ਇਹ ਸਨ ਪਰੇਡ ਟੁਕੜੀਆਂ ਦਾ ਨਿਰੀਖਣ ਕਰਨ ਉਪਰੰਤ ਮਾਨਯੋਗ ਕੈਬਨਿਟ ਮੰਤਰੀ ਜੀ ਵੱਲੋਂ ਅੱਜ ਦੇ ਸਮਾਗਮ ਮੌਕੇ, ਅੱਜ ਦੇ ਸੁਭਾਗੇ ਮੌਕੇ ਲੋੜਵੰਦਾਂ ਨੂੰ ਟਰਾਈਸਾਈਕਲਾਂ ਤੇ ਮਸ਼ੀਨਾਂ ਦੀ ਵੰਡ ਕਰਨਗੇ। ਡਾਕਟਰ ਅਮਨਦੀਪ ਕੌਰ ਅਰੋੜਾ ਐਮਐਲਏ MOGA, ਸਰਦਾਰ ਦਵਿੰਦਰ ਸਿੰਘ ਲਾਡੀ ਢੌਂਸ।
ਭਾਜੀ, ਮਾੜਾ ਮਾੜਾ ਪਿੱਛੇ ਆ ਜਾਓ ਸਾਰੇ ਜਣੇ।
ਮਾਨਯੋਗ
ਉਹ ਪਿੱਛੇ ਹੀ ਖੜਾ ਲਓ।
ਮਾਨਯੋਗ ਕੈਬਨਿਟ ਮੰਤਰੀ ਜੀ ਲੋੜਵੰਦਾਂ ਨੂੰ ਅਰੋੜਾ ਐਮਐਲਏ MOGA, ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੌਂਸ ਐਮਐਲਏ ਧਰਮਕੋਟ ਵਿਸ਼ੇਸ਼ ਤੌਰ ਤੇ ਸੁਤੰਤਰਤਾ ਸੈਨਾਨੀਆਂ ਦਾ ਸ- ਸਨਮਾਨ ਕਰਦੇ ਹੋਏ ਸਮੁੱਚਾ ਰਾਸ਼ਟਰ ਇਹਨਾਂ ਮਹਾਨ ਸੁਤੰਤਰਤਾ ਸੰਗਰਾਮੀਆਂ ਦਾ ਦੇਣ ਕਦੇ ਨਹੀਂ ਦੇ ਸਕਦਾ। ਉਹ ਹਮੇਸ਼ਾ ਉਹਨਾਂ ਦੀ ਕੁਰਬਾਨੀ ਅੱਗੇ ਅਹਿਸਾਨਮੰਦ ਰਹੇਗਾ। ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸ਼ਹੀਦ ਸੈਨਿਕਾਂ ਦੇ ਪਰਿਵਾਰ ਵੀ ਇਸ ਆਜ਼ਾਦੀ ਦੀ ਆਭਾ ਵਧਾ ਰਹੇ ਹਨ, ਜਿਨ੍ਹਾਂ ਨੇ ਭਾਰਤ ਨੂੰ ਤੱਤੀ ਵਾ ਨਾ ਲੱਗਣ ਦਿੱਤੀ।
ਉਹ ਯਾਰ ਹੋਵੇ ਹੋਵੇ।
ਅਤੇ।
देश है वीर जवानों का, अलबेलों का, मस्तानों का, इस देश को यारो, इस देश को यारों का कहना, ये देश है दुनिया का गहना। मेरा जूता है जापानी, ये पतलून हिंदुस्तानी, सर पे लाल टोपी रूसी, फिर भी दिल है हिंदुस्तानी। मेरा जूता है जापानी, ये पतलून हिंदुस्तानी, सर पे लाल टोपी रूसी, फिर भी दिल है हिंदुस्तानी। हर करम अपना करेंगे ऐ वतन तेरे लिए। दिया है जान भी देंगे।
वतन तेरे लिए। आजा आजा जिंद शामियाने के तले, आजा जरी वाले नीले आसमान के तले। जय हो, चक दे हो चक दे इंडिया, चक दे हो चक दे इंडिया। वंदे मातरम, वंदे मातरम, वंदे मातरम, वंदे मातरम। सुजलां सुफलां मलयज शीतलां सस्य श्यामलां मातरम, वंदे मातरम, वंदे मातरम, वंदे मातरम, वंदे मातरम, वंदे मातरम। दुनिया दुनिया।
लाला जी की मौत का बदला नहीं लेंगे तब तक हम चैन से नहीं बैठेंगे, चाहे इसके लिए हमें अपनी जान ही क्यों ना देनी पड़े। के आरोप में फांसी की सजा दी गई। आखिर देशभक्तों ने अपनी कुर्बानी देकर पंद्रह अगस्त उन्नीस सौ सैंतालीस को भारत देश को गोरी सरकार से आजाद करवा लिया।
ਕੁਛ ਕਰੀਏ, ਕੁਛ ਕਰੀਏ, ਨਸ ਨਸ ਮੇਰੀ ਖੋਲੇ, ਹਾਏ ਕੁਝ ਕਰੀਏ, ਕੁਝ ਕਰੀਏ, ਕੁਝ ਕਰੀਏ, ਬਸ ਬਸ ਬੜਾ ਬਹੁਤ ਹੈ, ਅਬ ਕੁਝ ਕਰੀਏ। ਓ ਕੋਈ ਤਾਂ ਚੱਲ ਜਿੱਦ ਫੜੀਏ, ਤੂੰ ਬੇਕਰੀਏ ਜਾਂ ਮਰੀਏ। ਹਾਏ ਕੋਈ ਤਾਂ ਚੱਲ ਜਿੱਦ ਫੜੀਏ, ਤੂੰ ਬੇਕਰੀਏ ਜਾਂ ਮਰੀਏ।
ਜਾਣ ਕੇ ਫੜਾਇਆ ਬਾਹਰ ਨੂੰ।
ਉਹ ਦਿਖਾਉਂਦੇ ਨਾ ਲੋਕਾਂ ਨੂੰ, ਦਿਖਾਉਂਦੇ ਆ।
ਅੱਛਾ।
ਲੋਕਾਂ ਨੂੰ ਦਿਖਾਉਂਦੇ ਆ, ਜਿੱਧਰ ਜਿੱਧਰ ਦਿਖਾਣਾ ਉਧਰ ਦਿਖਾਉਂਦੇ ਨਹੀਂ।
जो लौट के घर ना आए, जो लौट के घर ना आए।
देश पर मर मिटने के लिए पागलपन जरूरी होता है। इसी पागलपन के लिए एक फौजी अपने माँ बाप, बीवी बच्चों को छोड़ के देश की सेवा करता है और इसी मैडनेस को हम पेट्रियोटिज्म कहते हैं, देशभक्ति।
वतन के लोगों, जरा आँख में भर लो पानी, जो शहीद हुए हैं उनकी जरा याद करो कुर्बानी। ऐ वीर वतन के लोगों, जरा आँख में भर लो पानी, जो शहीद हुए हैं उनकी जरा याद करो कुर्बानी।
गलती कर दी, शेरों को जख्मी करके छोड़ दिया।
ਬੈਠ ਕੇ ਸਰਾਣੇ ਬੱਤੀ ਚੱਲਦੀ ਰਵਾਂ, ਉਹਦੇ ਬੈਠ ਕੇ ਸਰਾਣੇ ਬੱਤੀ ਚੱਲਦੀ ਰਵਾਂ। ਆਰੀ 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 ਮਾਮੀਏ ਦੇ ਗੇੜਾ, ਫੇਰ ਪਰਾਂਠਾ ਖਾਲੀ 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 ਮਾਮੀਏ ਦੇ ਗੇੜਾ। ਪੰਦਰਾਂ ਅਗਸਤ ਦੇ ਆਇਆ, ਪੰਦਰਾਂ ਅਗਸਤ ਦੇ ਆਇਆ, ਹਲਕੇ ਗਿੱਧਾ ਪਾਇਆ ਨੀ ਤਾਂ ਮਾਰ ਦੇ ਪੈਂਦੀ ਏ ਕਿਤੇ ਨੂੰ ਲੋੜਾ ਆਇਆ ਨੀ ਤਾਂ ਮਾਰ ਦੇ ਪੈਂਦੀ ਏ ਕਿਤੇ ਨੂੰ ਲੋੜਾ ਆਇਆ ਨੀ ਤਾਂ ਮਾਰ ਦੇ ਪੈਂਦੀ ਏ ਕਿਤੇ ਨੂੰ ਲੋੜਾ ਆਇਆ ਨੀ ਤਾਂ ਮਾਰ ਦੇ ਪੈਂਦੀ ਏ ਕਿਤੇ ਨੂੰ ਲੋੜਾ ਆਇਆ ਨੀ ਤਾਂ ਪਾਉਣਾ ਨੀ ਪਟਾ ਪਾਉਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ। ਮੇਰਾ ਸੋਹਣਾ ਦੇਸ਼ ਪੰਜਾਬ ਜਿਵੇਂ ਖਿੜਿਆ ਫੁੱਲ ਗੁਲਾਬ, ਉੱਤੋਂ ਆਇਆ ਕਾਲਾ ਨਾਗ, ਇਸ ਨਸ਼ਿਆਂ ਦੇ ਨਾਗ ਤੋਂ ਬਚਾਇਓ ਕੁੜੀਓ, ਇਹਨੂੰ ਕੀਲ ਕੇ ਪਟਾਰੀ ਵਿੱਚ ਪਾਇਓ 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 ਕੁੜੀਓ। ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ, ਮੇਰੀ ਜਾਨ ਕੁੜੇ, ਹਾਏ ਤੂੰਬਾ। ਲੋਕੀ ਦਾਜ ਮੰਗਦੇ, ਦਾਜ ਮੰਗਦੇ, ਉਹਨਾਂ ਦੇ ਲੜਦੇ ਨਾਗ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ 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 ਕੁੜੇ, ਹਾਏ ਤੂੰਬਾ। ਵਗਦੀ ਨਦੀ ਦੇ ਵਿੱਚ ਸੁੱਟੀਆਂ ਸੀ ਵਾਰੀਆਂ, ਵਗਦੀ ਨਦੀ ਦੇ ਵਿੱਚ ਸੁੱਟੀਆਂ ਸੀ ਵਾਰੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਸ਼ਹਿਣੇ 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 ਵਿੱਦੇ ਅਪੜਾ ਦੇ ਬਾਬਲਾ, ਭਾਵੇਂ ਦਈ ਨਾ ਦਾਜ ਵਿੱਚ ਗਹਿਣੇ, ਵਿੱਦੇ ਅਪੜਾ ਦੇ ਬਾਬਲਾ, ਭਾਵੇਂ ਦਈ ਨਾ ਦਾਜ ਵਿੱਚ ਗਹਿਣੇ, ਵਿੱਦੇ ਅਪੜਾ ਦੇ ਬਾਬਲਾ, ਭਾਵੇਂ ਦਈ ਨਾ ਦਾਜ ਵਿੱਚ ਗਹਿਣੇ। ਕੰਡਾ ਵੀ ਕੰਡਾ ਕੰਡਾ।